ਨੇ ਸਰ ਕੀ ਕਹੋਗੇ ਬੜੇ ਗੈਂਗਸਟਰ ਸੀਗਾ ਪਿੱਛੇ ਵੀਡੀਓ ਵੀ ਬਣੀ ਆਈਆਂ ਕੋਈ ਵੈਪਰ ਵੀ ਦਿਖਾਇਆ ਗਿਆ ਅੱਜ ਫੜ ਲਿਆ ਆ ਕੇ ਕੀ ਕਹੋਗੇ ਦੇਖੋ ਸਾਡੀ ਟੀਮ ਨੇ ਜਿਹੜਾ ਸਾਡੀ ਕੰਬਾਈਨ ਟੀਮ ਸੀ ਜਿਹਦੇ ਵਿੱਚ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਸਾਨੂੰ ਇਨਚਾਰਜ ਸੀਆਈਏ ਏਸੀਪੀ ਇੰਡਸਟਰੀ ਏਸੀਪੀ ਇਨਵੈਸਟੀਗੇਸ਼ਨ ਅਮਨ ਬਰਾਡ ਤੇ ਏਆਈਜੀ ਕਾਉਂਟਰ ਇੰਟੈਲੀਜੈਂਸ ਸਿਮਰਤ ਹਿੰਸਾ ਸਰ ਉਹਨਾਂ ਦੀ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਕਿਉਂਕਿ ਇਹ ਜਿਹੜਾ ਸਾਗਰ ਨਿਊਟਰਨ ਸੀ ਇਹ ਏ ਕਲਾਸ ਦਾ ਗੈਂਗਸਟਰ ਆ ਮਾੜਾ ਬੰਦਾ ਇਹਦੇ ਖਿਲਾਫ ਪ੍ਰੀਵੀਅਸ ਜਿਹੜੇ ਆ 18 ਮੁਕੱਦਮੇ ਆਲਰੇਡੀ ਦਰਜ ਆ ਜਿਹਦੇ ਵਿਚਾਰੇ ਕਤਲ ਦੇ ਵੀ ਆ ਅਟੈਂਪਟ ਟੂ ਮਰਡਰ ਵੀ ਆ ਐਨਡੀਪੀਐਸ ਵੀ ਆ 379 ਵੀ ਆਰਮਜ਼ ਐਕਟ ਦੇ ਤਾਂ ਇਹਨੇ ਇੱਕ ਇਹ ਦੁਗਰੀ ਥਾਣੇ ਦੇ ਵਿੱਚ ਰੀਸੈਂਟਲੀ ਇੱਕ ਮੁਕੱਦਮਾ ਇਹਦੇ ਖਿਲਾਫ ਬਾਇ ਨਮ ਦਰਜ ਹੋਇਆ ਸੀ ਉੱਥੇ ਇੱਕ ਲੇਡੀ ਦੇ ਜਿਹੜੇ ਇਹਨਾਂ ਨੇ ਸੱਟਾਂ ਮਾਰੀਆਂ ਸੀ ਉਹ ਝੇਰੇ ਲਾਇਸੀ ਤੇ ਉਹਦੀ ਫਿਰ ਉਸ ਤੋਂ ਬਾਅਦ ਝੇਰੇ ਲਾਇ ਉਹਦੀ ਮੌਤ ਹੋਣ ਤੋਂ ਬਾਅਦ 302 ਦਾ ਜਿਹੜਾ ਮਕਦਮਾ ਸੀ ਸਰ ਉਹਦੇ ਵਿੱਚ ਇਹਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਔਰ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਇਹਨੂੰ ਯੂਪੀ ਤੋਂ ਬਿਨੌਰ ਏਰੀਆ ਦੇ ਵਿੱਚੋਂ ਗ੍ਰਿਫਤਾਰ ਕੀਤਾ ਤੇ ਹੁਣ ਅਸੀਂ ਇਹਨੂੰ ਅੱਜ ਲੈ ਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਇਹਦਾ ਰਿਮਾਂਡ ਲੈਣ ਤੋਂ ਬਾਅਦ ਫਿਰ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਤੇ ਹੋਰ ਸਾਰਾ ਉਹਦਾ ਕਰਕੇ ਤੇ ਫਿਰ ਤੁਹਾਨੂੰ ਉਹਦਾ ਅਗਲਾ ਜਿਹੜੀ ਹੈ ਬਰੀਫਿੰਗ ਦੇਣਾ ਸਰ ਹੁਣ ਤੱਕ ਇਹਦੇ ਚ ਕੋਈ ਰਿਕਵਰੀ ਵੀ ਕਰਾ ਹੋਈ ਹੈ ਕੋਈ ਵੈਪਨ ਵਗੈਰਾ ਤਾਂ ਫੜਿਆ ਗਿਆ ਤੇ ਕੋਈ ਹਜੇ ਜਿਹੜਾ ਉੱਥੋਂ ਐਟ ਦੀ ਸਪੌਟ ਨਹੀਂ ਕੋਈ ਅਸੀਂ ਵੈਪਨ ਰਿਕਵਰ ਕੀਤਾ ਬਟ ਇਹਨੂੰ ਇੱਥੇ ਲਿਆਂਦਾ ਔਰ ਇਹ ਵੈਪਨ ਤੇ ਹੋਰ ਸਾਰੀਆਂ ਚੀਜ਼ਾਂ ਇਹ ਤੋਂ ਕਾਫੀ ਜੜੀਆਂ ਸਾਨੂੰ ਖੁਲਾਸਾ ਹੋਣ ਦੀ ਉਮੀਦ ਹੈ ਔਰ ਰਿਕਵਰੀ ਵੀ ਹੋਏਗੀ ਕੀ ਇਹ ਕੋਈ ਨਸ਼ਾ ਵਗੈਰਾ ਵੀ ਵੇਚਦਾ ਸੀਗਾ ਜਾਂ ਕੋਈ ਨਸ਼ੇ ਦਾ ਵੀ ਆਰੀਆ ਦੇਖੋ ਇਹ ਨਸ਼ੇ ਦਾ ਆਦੀ ਵਾਲੀ ਗੱਲ ਨਹੀਂ ਪਰ ਨਸ਼ਾ ਇਹ ਵੇਚਦਾ ਸੀ ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਦਾ ਮਕਦਮਾ ਵੀ ਦਰਦਾ ਇਹਦੇ ਨਾਲ ਕੋਈ ਗੈਂਗ ਵਗੈਰਾ ਵੀ ਹੈਗਾ ਜਿਹੜਾ ਇੱਥੇ ਦੇ ਜੁੜਿਆ ਹੋਇਆ ਕੋਈ ਜਿਹਦੇ ਸਿਰ ਤੇ ਇਹ ਜਿਆਦਾ ਕੁਛ ਇਦਾਂ ਕਰ ਰਿਹਾ ਦੇਖੋ ਬੱਗਾ ਖਾਨ ਜਿਹੜਾ ਮਲੇਰਕੋਟਲੇ ਚ ਆਲਰੇਡੀ ਜੇਲ੍ਹ ਦੇ ਵਿੱਚ ਆ ਉਹਦੇ ਨਾਲ ਹੀ ਐਸੋਸੀਏਟ ਹੈ ਤੇ ਏ ਕਲਾਸ ਦਾ ਗੈਂਗਸਟਰ ਹੈ ਤੇ ਉਹਦੇ ਨਾਲ ਹੀ ਇਹ ਪਹਿਲੋ ਜਿਹੜਾ ਜੇਲ੍ਹ ਦੇ ਵਿੱਚ ਜਿਹੜਾ ਰਿਹਾ ਤਾਂ ਉਹਦੇ ਨਾਲ ਤਾਲਮਿਲ ਦੇ ਵਿੱਚ ਹੀ ਰਹਿੰਦਾ ਸਰ ਆਖਿਰ ਦੇ ਵਿੱਚ ਇਹਦਾ ਜਿਹੜਾ ਰਿਮਾਂਡ ਕਿੰਨੇ ਦਿਨ ਦਾ ਮਿਲਿਆ ਤੇ ਕੀ ਕੀ ਹੋਰ ਮਿਲਣ ਦੀ ਉਮੀਦ ਹੈ ਤੁਹਾਨੂੰ ਹਜੇ ਅਸੀਂ ਮਾਨਯੋਗ ਕੋਰਟ 'ਚ ਹੁਣ ਪੇਸ਼ ਕਰਨਾ ਕਰਕੇ ਰਿਮਾਂਡ ਹਾਸਲ ਕਰਾਂਗੇ ਫਿਰ ਉਹ ਤੋਂ ਅੱਗੇ ਫਰਦਰ ਇਨਵੈਸਟੀਗੇਸ਼ਨ ਰਵਾਂਗੇ ਫਿਰ ਤੁਹਾਨੂੰ ਟਾਈਮ ਟੂ ਟਾਈਮ ਇਹਦੀ ਪ੍ਰੈਸ ਬਰੀਫਿੰਗ ਵੀ ਹੋਰ ਦਵਾਂਗੇ ਠੀਕ ਧੰਨਵਾਦ ਧੰਨਵਾਦ ਸੋ ਇਹ ਸਾਡੇ ਡੀਸੀਪੀ ਜਸਕਰਨਜੀਤ ਸਿੰਘ ਤੇਜਾ ਦੱਸਿਆ ਕਿ ਜਿਹੜਾ ਹੈ ਨਿਊਟਰਨ ਆ ਜਿਹੜਾ ਇਹ ਗੈਂਗਸਟਰ ਆ ਏ ਕਲਾਸ ਦਾ ਜਿਹੜਾ ਇਹ ਗੈਂਗਸਟਰ ਆ ਜਿਹਨੂੰ ਕਿ ਯੂਪੀ ਦੇ ਵਿੱਚੋਂ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਦੱਸਿਆ ਕਿ ਅੱਜ ਜਿਹੜੀ ਤੋਂ ਹਜੇ ਜਿਹੜਾ ਇਹਦਾ ਰਿਮਾਂਡ ਲੈਣਾ ਬਾਕੀ ਆ ਉਸ ਤੋਂ ਬਾਅਦ ਜਿਹੜੀ ਵੀ ਚੀਜ਼ਾਂ ਹੋਣਗੀਆਂ ਕਹਿੰਦੇ ਖੁਲਾਸੇ ਹੋਣਗੇ ਉਹ ਅਸੀਂ ਮੀਡੀਆ ਦੇ ਰੂਪ ਰੂਪ ਜਰੂਰ ਕਰਾਂਗੇ ਤੇ ਬਾਕੀ ਜਿਹੜਾ ਹਜੇ ਵਿਪਨ ਦੀ ਗੱਲਬਾਤ ਸੀ ਕਰ ਰਹੇ ਆ ਉਹ ਕਹਿੰਦੇ ਵੀ ਐਜ਼ ਅ ਰਿਮਾਂਡ ਦੌਰਾਨ ਹੀ ਪਤਾ ਲੱਗੇਗਾ ਕਿਉਂਕਿ ਹਲੇ ਇਸ ਤੋਂ ਜਿਹੜਾ ਕੁਝ ਨਹੀਂ ਮਿਲਿਆ ਕਿਉਂਕਿ ਏ ਏ ਕੈਟਾਗਰੀ ਦਾ ਜਿਹੜਾ ਇਹ ਗੈਂਗਸਟਰ ਆ ਪਰ ਹੁਣ ਪੁਲਿਸ ਨੇ ਜਿਹੜਾ ਜੂਪੀ ਤੋਂ ਕਾਬੂ ਜਰੂਰ ਕਰ ਲਿਆ ਬਾਕੀ ਦੇਖਦੇ ਆਂ ਤੇ ਆਉਣ ਵਾਲੇ ਸਮੇਂ ਵਿੱਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਉਹ ਵੀ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਾਂਗੇ ਸੋ ਬਣੇ ਸੰਡੇ ਦਾ ਕੈਮਰਾ ਪਰਸਨ ਰਵੀਰ ਵੰਟੀ ਨਾਲ ਫਿਸ਼ਕਮ ਰਿਪੋਰਟ ਖਬਰ ਟੀਵੀ ਲੁਧਿਆਣਾ